ਸਤਿ ਸ਼੍ਰੀ ਅਕਾਲ, ਮੈਂ ਜਗਦੀਪ ਸਿੰਘ Sky News Punjab ਦੇ ਖਾਸ ਪ੍ਰੋਗਰਾਮ ਰਾਬਤਾ ਵਿਦ ਸਟਾਰ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਸੀਂ ਸਾਡੇ ਚੈਨਲ ਤੋਂ ਪਹਿਲਾਂ ਫਿਲਮ ਅਤੇ ਸੰਗੀਤ ਖੇਤਰ ਦੀਆਂ ਵੱਖ-ਵੱਖ ਸ਼ਖਸੀਅਤਾਂ ਨੂੰ ਦੇਖਿਆ, ਉਹਨਾਂ ਨਾਲ ਅਸੀਂ ਨੇ ਵਿਚਾਰ ਸਾਂਝੇ ਕੀਤੇ ਤੇ ਤੁਹਾਨੂੰ ਉਹਨਾਂ ਦੀਆਂ ਪ੍ਰਾਪਤੀਆਂ ਵੀ ਸੁਣਾਈਆਂ ਨੇ। ਤੇ ਅੱਜ ਮੇਰੇ ਨਾਲ ਪੰਜਾਬੀ ਫਿਲਮਾਂ ਦੇ ਨਾਮਵਰ ਹਸਤਾਖਰ ਮੌਜੂਦ ਨੇ, ਜਿਹੜੇ ਕਿਸੇ ਜ਼ਿਆਦਾ ਜਾਣ ਪਹਿਚਾਣ ਦੇ ਮੁਹਤਾਜ ਨਹੀਂ। 4.5 ਦਹਾਕਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਉਹਨਾਂ ਨੂੰ ਫਿਲਮ ਇੰਡਸਟਰੀ ਦੇ ਵਿੱਚ। ਗੱਲ ਕਰੀਏ ਲੇਖਣੀ ਦੀ, ਗੀਤਕਾਰੀ ਦੀ ਜਾਂ ਫਿਰ ਅਦਾਕਾਰੀ ਦੀ, ਨਾਲ ਨਾਲ ਨਿਰਦੇਸ਼ਕ ਵੀ ਰਹੇ ਨੇ। ਤੇ ਤੁਹਾਡੇ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਅੱਜ ਰਤਨ ਔਲਖ ਜੀ ਦੇ ਨਾਲ। ਸਰ, Sky News Punjab ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਔਰ Sky News Punjab ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ।
ਠੰਡ ਬਹੁਤ ਹੋ ਗਈ ਹੈ, ਆਪਾਂ ਨਿੱਘਾ ਸਵਾਗਤ ਕਰਦੇ ਹੋਏ ਦਰਸ਼ਨਾਂ ਆਪਣੇ ਸਾਡੇ ਦਰਸ਼ਕਾਂ ਦਾ ਕਿਉਂ ਨਾ ਕਿਸੇ ਡਾਇਲੌਗ ਤੋਂ ਹੀ ਸ਼ੁਰੂਆਤ ਕਰ ਲਈਏ।
ਨਿੱਘਾ ਸਵਾਗਤ ਤੇ ਬੜੇ ਖਾੜਕੂ ਡਾਇਲੌਗ ਨਾਲ ਕਰਨਾ ਪਊਗਾ, ਕਿਉਂਕਿ ਮੈਂ ਜਿਹੜੀਆਂ ਫਿਲਮਾਂ ਕੀਤੀਆਂ ਨੇ ਉਹਦੇ 'ਚ ਮੈਂ ਹਰ ਤਰ੍ਹਾਂ ਦੇ ਰੋਲ ਕੀਤੇ ਨੇ, ਸਭ ਕੁਝ ਕੀਤਾ। ਪਰ ਜਿਹੜੀਆਂ ਮੇਰੀਆਂ ਬਹੁਤ ਮਸ਼ਹੂਰ ਫਿਲਮਾਂ ਸੀ, ਜਿਵੇਂ ਮਾਮਲਾ ਗੜਬੜ ਹੈ ਸਰਪੰਚ, ਟਰੱਕ ਡਰਾਈਵਰ ਜੱਟ ਜੇਮਸ ਬੌਂਡ ਪੰਜਾਬੀ ਦੀਆਂ, ਕਿਉਂਕਿ ਮੈਂ ਮੋਸਟਲੀ ਹਿੰਦੀ ਸੀਰੀਅਲਸ ਕੀਤੀਆਂ ਨੇ, ਪੰਜਾਬੀ ਤੇ ਮੈਂ 15-16 ਫਿਲਮਾਂ ਹੀ ਕੀਤੀਆਂ ਨੇ।
ਜੀ, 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 ਹਾਂ, ਹਾਂਜੀ,
ਮੈਂ ਉਹਨਾਂ ਚੋਂ ਤੁਹਾਨੂੰ ਆਪਣੀ ਫਿਲਮ ਟਰੱਕ ਡਰਾਈਵਰ ਦਾ ਇੱਕ ਡਾਇਲੋਗ ਸੁਣਾਉਣਾ, ਮੇਰਾ ਤੇ ਉਪਾਸਨਾ ਸਿੰਘ ਦਾ।
ਜੀ ਜੀ ਜੀ, ਜੀ ਜੀ।
ਕੀ ਸਮਝਦੀ ਹੈ ਤੂੰ, ਉਹ ਇਸ਼ਕ ਕਰੇ ਜ਼ਾਲਮ ਟੋਕਾ ਤੇ ਲੈ ਜੇ ਤੈਨੂੰ ਕੋਈ ਟਰੱਕ ਡਰਾਈਵਰ। ਉਹ ਕਿੱਥੇ ਆ ਤੇਰਾ ਉਹ ਟਰੱਕ ਡਰਾਈਵਰ, ਜੇ ਹਾਲੇ ਤੱਕ ਨਹਿਰ ਦੇ ਵਿੱਚ ਲਾਸ਼ ਬਣ ਕੇ ਉੱਭਰ ਨਾ ਆਇਆ ਹੋਇਆ ਤਾਂ ਦੱਸੀ ਮੈਨੂੰ। ਓਏ ਆਪਣੇ ਹੱਥੀਂ ਵੱਢਿਆ ਮੈਂ ਤੇਰਾ ਉਹ ਰਾਠ। ਇਸ਼ਕ ਕਰਦਾ ਤੈਨੂੰ ਇਸ਼ਕ, ਉਹ ਚਾਹੁੰਦਾ ਤੇ ਤੈਨੂੰ ਚੁੱਕ ਕੇ ਵੀ ਲੈ ਜਾਂਦਾ, ਪਰ ਤੈਨੂੰ ਵਿਆਹ ਕੇ ਲੈ ਜਾਣਾ ਚਾਹੁੰਦਾ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ।
ਹਾਂਜੀ,
ਅੱਜ ਕੱਲ ਰਤਨ
ਵੈਸੇ ਮੈਂ ਰੀਅਲ 'ਚ ਗੁੱਸਾ ਨਹੀਂ ਕਰਦਾ ਕਿਸੇ ਨੂੰ, ਪਰ ਫਿਲਮਾਂ 'ਚ ਬਹੁਤ ਗੁੱਸਾ ਕਰਵਾਉਂਦੇ।
ਉਹ ਬਿਲਕੁਲ ਬਿਲਕੁਲ ਪਤਾ ਸਰ। ਰੁਝੇਵੇਂ ਕੀ ਨੇ ਅੱਜ ਕੱਲ ਜ਼ਿੰਦਗੀ ਦੇ?
ਰੁਝੇਵੇਂ ਇਹੋ ਹੀ ਹੈ ਜੀ, ਦੇਖੋ ਇੱਕ ਤਾਂ ਜਿੱਥੇ ਮੈਂ ਬੈਠਾ ਤੁਹਾਡੇ ਸਾਹਮਣੇ ਦਾਰਾ ਸਟੂਡੀਓ, ਇਹਨੂੰ ਮੈਂ ਚਲਾ ਰਿਹਾ, ਔਰ ਦੂਸਰਾ ਮੈਂ ਕਾਫੀ ਕੰਮ ਕਰ ਰਿਹਾ ਹਾਂ।
ਜੀ।
ਮੇਰੇ ਵੈਬ ਸੀਰੀਜ਼ ਕਰ ਰਿਹਾ ਹਾਂ, ਪੰਜਾਬੀ ਫਿਲਮਸ ਕਰ ਰਿਹਾ ਹਾਂ ਤੇ ਹੁਣ 26 ਜਨਵਰੀ ਨੂੰ ਮੇਰੀ ਇੱਕ ਫਿਲਮ ਲੱਗ ਰਹੀ ਹੈ ਲੰਬੜਾਂ ਦਾ ਲਾਣਾ।
ਜੀ।
ਉਹਦੇ 'ਚ ਮੈਂ ਹੀਰੋਇਨ ਦੇ ਫਾਦਰ ਦਾ ਰੋਲ ਕੀਤਾ।
ਜੀ।
ਬਹੁਤ ਅੱਛਾ ਰੋਲ ਆ। ਔਰ ਅਮਰਦੀਪ ਗਿੱਲ ਨੇ, ਉਹਨਾਂ ਨੇ ਦੋ ਵੈਬ ਸੀਰੀਜ਼ ਬਣਾਈਆਂ ਨੇ।
ਜੀ।
ਇੱਕ ਆਪਣੀ ਰਾਜਧਾਨੀ ਔਰ ਦੂਸਰੀ ਹੈਗੀ ਹੈ ਸੁੱਖਾ ਰੇਡਰ। ਦੋਨਾਂ 'ਚ ਮੈਂ ਮੇਜਰ ਕਿਰਦਾਰ ਕੀਤੇ ਨੇ।
ਜੀ ਜੀ।
ਔਰ
ਤੇ ਜਿਵੇਂ ਆਮ ਜੱਟਾਂ ਦਾ ਮੁੰਡਾ ਮਾਝੇ ਦਾ ਫਿਲਮਾਂ ਦੇ ਵਿੱਚ ਐਂਟਰੀ ਕਰਦਾ, ਪਰਿਵਾਰ ਦਾ ਰਵੱਈਆ ਕਿਵੇਂ ਰਿਹਾ ਸੀ ਉਸ ਵਕਤ ਫਿਰ?
ਦੇਖੋ, ਉਹ ਸਾਡੇ ਮਝੈਲਾਂ 'ਚ, ਭਾਊਆਂ 'ਚ ਇੱਕ ਬੜੀ ਪੱਕੀ ਜਿਹੀ ਗੱਲ ਹੁੰਦੀ ਆ ਕਿ ਜਾਂ ਕਰ ਲਾ ਜਾਂ ਖਬਰਦਾਰ ਜੇ ਕੀਤਾ।
ਹਾਂ, ਜੇ ਕੀਤਾ।
ਸੋ ਮੈਂ ਖਬਰਦਾਰ ਤੋਂ ਸ਼ੁਰੂ ਹੋਇਆ ਸੀਗਾ, ਫਿਰ ਜਾ ਕਰ ਲੈ ਦੇ ਵਿੱਚ ਚਲਾ ਗਿਆ।
ਅੱਛਾ।
ਪਰ ਉਹਨੇ ਜਦੋਂ ਪੱਕਾ ਸੋਚ ਲਿਆ ਕਿ ਇਹਨੇ ਕਰਨਾ ਹੀ ਆ, ਤੇ ਫਿਰ ਮੇਰੀ ਫੈਮਿਲੀ ਨੇ ਕਿਹਾ ਕਿ ਨੋ ਪ੍ਰੋਬਲਮ, ਜੋ ਤੇਰਾ ਜੀ ਕਰਦਾ ਕਰ ਲਾ।
ਜੀ,
ਕਿਉਂਕਿ
ਸ਼ੁਰੂਆਤੀ ਜਿਹੜਾ ਦੌਰ ਸੀ ਹਿੰਦੀ ਫਿਲਮਾਂ ਦਾ ਸੀ ਜਾਂ ਪੰਜਾਬੀ ਫਿਲਮਾਂ ਤੋਂ ਸ਼ੁਰੂਆਤ ਕਰਦਾ ਰਤਨ ਔਲਖ?
ਜੀ, ਮੈਂ ਬੰਬੇ ਤੋਂ ਹੀ ਸ਼ੁਰੂ ਕੀਤਾ ਜੀ। ਮੈਂ ਪਹਿਲਾਂ ਹਿੰਦੀ ਫਿਲਮਸ ਕੀਤੀਆਂ, ਫਿਰ ਮੈਂ ਪੰਜਾਬੀ ਔਰ ਹਿੰਦੀ ਫਿਲਮ ਇੱਥੇ ਕੀਤੀ, ਉਹ ਚੰਡੀਗੜ੍ਹ ਇਸੇ ਸਟੂਡੀਓ 'ਚ ਹੀ, ਉਦੋਂ ਤੇ ਹਾਲੀ ਖੇਤ ਹੀ ਸੀਗੇ।
ਜੀ।
ਇੱਥੇ ਬਣੀ ਸੀਗੀ ਧਿਆਨੂ ਭਗਤ ਔਰ ਭਗਤੀ ਮੇ ਸ਼ਕਤੀ, ਦੋ ਫਿਲਮਾਂ ਸੀਗੀਆਂ, ਉਹ ਮੈਂ ਕੀਤੀਆਂ ਸੀ 76 'ਚ।
ਜੀ ਜੀ। ਜੀ।
ਉਸ ਤੋਂ ਬਾਅਦ ਇਹ ਦੌਰ ਚੱਲਦਾ ਰਿਹਾ। ਫਿਰ ਪੰਜਾਬ ਦੇ ਵਿੱਚ ਮੈਂ ਬਹੁਤ ਵੱਡੀਆਂ ਹਿੱਟ ਫਿਲਮਾਂ ਕੀਤੀਆਂ। ਮੇਰੀ ਪਹਿਲੀ ਫਿਲਮ ਇਹ ਜਿਹੜੀ ਸੀਗੀ ਜਿਸ 'ਚ ਮੈਂ ਮੇਨ ਰੋਲ, ਮੇਜਰ ਰੋਲ ਕੀਤਾ ਸੀ, ਇਹ ਧਿਆਨੂ ਭਗਤ ਔਰ ਭਗਤੀ ਮੇ ਸ਼ਕਤੀ, ਇਹ ਦੋਨੋਂ ਵਰਸ਼ਨ ਸਿਲਵਰ ਜੁਬਲੀ ਸੀਗੇ।
ਹੂੰ। ਜੀ। ਜੀ।
ਫਿਰ ਕੀਤੀ ਸਰਪੰਚ।
ਜੀ।
ਸਰਪੰਚ ਵੀ ਬਹੁਤ ਵੱਡੀ ਹਿੱਟ ਸੀਗੀ, ਉਹਦੇ 'ਚ ਵੀ ਕਈ ਜਗ੍ਹਾ ਤੇ ਸਿਲਵਰ ਜੁਬਲੀ ਹੋਈ।
ਜੀ।
ਔਰ ਮਾਮਲਾ ਗੜਬੜ ਤੇ 7 ਜਗ੍ਹਾ ਤੇ ਸਿਲਵਰ ਜੁਬਲੀ ਹੋਈ।
ਹੂੰ।
ਮੈਂ ਉਹਦਾ ਮੇਨ ਵਿਲਨ ਵੀ ਸੀਗਾ, ਫਾਈਟ ਮਾਸਟਰ ਸੀਗਾ, ਡਾਂਸ ਮਾਸਟਰ ਵੀ ਸੀਗਾ।
ਜੀ ਜੀ।
ਔਰ ਉਸ ਤੋਂ ਬਾਅਦ ਕਾਫੀ ਕੰਮ ਕਰਦੇ ਰਹੇ। ਫਿਰ ਬੰਬੇ ਮੈਨੂੰ ਸੀਰੀਅਲਸ, ਨਵਾਂ ਨਵਾਂ ਟੀਵੀ ਸ਼ੁਰੂ ਹੋਇਆ ਸੀ ਤੇ ਟੀਵੀ ਨੇ ਜਿਹਨੂੰ ਕਹਿੰਦੇ ਨਾ ਕਿ ਜੱਫੀ ਪਾ ਕੇ ਆਪਣੇ ਵਿੱਚ ਲੈ ਲਿਆ, ਤੇ ਮੈਂ ਕਾਫੀ ਫਿਲਮਾਂ ਕੀਤੀਆਂ।
ਹਾਂਜੀ, ਲੈ ਲਿਆ, ਵਾਹ।
ਟਰੱਕ ਡਰਾਈਵਰ ਤੇ ਮੈਂ ਉਸ ਤੋਂ ਬਾਅਦ 'ਚ ਕੀਤੀਆਂ। ਮੈਂ ਗੁੱਗੂ ਨਾਲ ਦੋ ਫਿਲਮਾਂ ਕੀਤੀਆਂ, ਇੱਕ ਟਰੱਕ ਡਰਾਈਵਰ ਔਰ ਇੱਕ ਪ੍ਰੀਤੀ ਸਪਰੂ ਦੀ ਆਪਣੇ ਸਰਦਾਰੀ।
ਜੀ।
ਉਹ ਦੋਵਾਂ 'ਚ ਮੈਂ ਵਿਲਨ ਸੀਗਾ।
ਜੀ ਜੀ।
ਔਰ ਸੀਰੀਅਲਸ ਤੇ ਮੇਰੀਆਂ ਸਾਰੇ ਹਿੰਦੁਸਤਾਨ 'ਚ ਸਭ ਤੋਂ ਹਿੱਟ ਸੀਰੀਅਲ ਸੀਗੀਆਂ। ਪਹਿਲੀ ਸੀਗੀ ਜਨੂਨ, ਜਿਹੜੀ ਉਸ ਜ਼ਮਾਨੇ 'ਚ ਹਿੰਦੁਸਤਾਨ ਸਭ ਤੋਂ ਲੰਬੀ ਚੱਲੀ, 5.5 ਸਾਲ ਚੱਲੀ।
ਜਨੂਨ, ਲੰਬੀ ਸੀ। ਹਾਂਜੀ ਹਾਂਜੀ।
ਫਿਰ ਮੈਂ ਬੀ ਆਰ ਚੋਪੜਾ ਦੀਆਂ ਕੀਤੀਆਂ, ਮੈਂ ਦਿੱਲੀ ਹੂੰ, ਵਿਸ਼ਨੂੰ ਪੁਰਾਣ, ਰਾਜਾ ਹਰੀਸ਼ ਚੰਦਰ, ਫਿਰ ਯੋਗ ਕੀਤੀ, ਜੀ ਟੀਵੀ ਦੀ ਇਹ ਦਿਲ ਲਗੀ ਕੀਤੀ।
ਹਾਂ ਜੀ। ਹੂੰ।
ਇਸ 7-8 ਸੀਰੀਅਲ ਦੇ ਵਿੱਚ ਹੀ 12-14 ਸਾਲ ਲੰਘ ਗਏ।
ਬਾਕੀ ਸਾਡੇ ਜਿਹੜੇ ਪੰਜਾਬੀ ਦਰਸ਼ਕ ਨੇ ਉਹ ਤਾਂ ਤੁਹਾਨੂੰ ਜਾਣਦੇ ਨੇ ਚੰਗੀ ਤਰ੍ਹਾਂ, ਬਹੁਤ ਤੁਹਾਨੂੰ ਪਤਾ ਹੈ ਵੀ ਦਾਰਾ ਸਿੰਘ ਨਾਲ ਤੁਹਾਡਾ ਕੀ ਰਿਸ਼ਤਾ। ਸਕਾਈ ਨਿਊਜ਼ ਪੰਜਾਬ ਦੇ ਦਰਸ਼ਕ ਜਿਹੜੇ ਅੱਜ ਪਹਿਲੀ ਵਾਰੀ ਤੁਹਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਨੇ, ਸੁਣ ਰਹੇ ਨੇ, ਅਸੀਂ ਚਾਹੁੰਦੇ ਹਾਂ ਕਿ ਦਾਰਾ ਸਿੰਘ ਤੇ ਰਤਨ ਔਲਖ ਦੀ ਕੀ ਸਾਂਝ ਸੀ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਆਪਾਂ ਸਾਂਝੀ ਕਰ ਲਈਏ।
ਹਾਂਜੀ, ਮੈਂ ਸਰਦਾਰ ਦਾਰਾ ਸਿੰਘ ਜੀ ਦਾ ਸਾਲਾ ਹਾਂ। ਮੈਂ 6-7 ਸਾਲ ਦਾ ਸੀ ਜਦੋਂ ਮੇਰੀ ਸਿਸਟਰ ਦੀ ਮੈਰਿਜ ਹੋ ਗਈ। ਸੋ ਮੈਂ ਬਿਲਕੁਲ ਬੱਚਿਆਂ ਵਾਂਗੂ ਹੀ, ਜਿਹਨੂੰ ਕਹਿੰਦੇ ਆ, ਉਹ ਮੈਨੂੰ ਸਾਰੇ ਟਰੀਟ ਕਰਦੇ ਸੀਗੇ। ਵੱਡੀ ਸਿਸਟਰ ਮੇਰੇ ਸਭ ਤੋਂ ਵੱਡੇ ਸਿਸਟਰ ਸੀਗੇ ਤੇ ਉਹਦੇ ਹਿਸਾਬ ਦੇ ਨਾਲ ਹੀ ਮੈਂ ਘਰ 'ਚ, ਆਪਣੇ ਘਰ 'ਚ ਰਿਹਾ ਜਾਂ ਬੰਬੇ ਰਿਹਾ ਜਾਂ ਜੋ ਕੁਝ ਵੀ ਆ, ਬੜੇ ਪਿਆਰ ਦੇ ਨਾਲ ਰਿਹਾ ਔਰ ਉਸ ਘਰ 'ਚ ਮੇਰੀ ਸਿਸਟਰ ਨੇ ਬਹੁਤ ਪਿਆਰ ਦਿੱਤਾ। ਮੈਂ ਰਹਿੰਦਾ ਚਾਹੇ ਕਦੀ ਵੀ ਉਹਨਾਂ ਦੇ ਨਾਲ ਨਹੀਂ ਰਿਹਾ, ਅਲੱਗ ਰਹਿੰਦਾ ਸੀ। ਅਲੱਗ। ਮੈਂ ਉਹਨਾਂ ਦੀਆਂ ਫਿਲਮਾਂ ਦੀ ਸ਼ੂਟਿੰਗ ਦੇਖਣ ਵੀ ਨਹੀਂ ਸੀ ਜਾਂਦਾ ਕਿ ਕੋਈ ਕਵੇ ਨਾ ਕਿ ਇਹ ਸਿਫਾਰਸ਼ੀ ਆ।
ਉਹਨਾਂ ਦੇ ਰਿਸ਼ਤੇਦਾਰ ਹੈ। ਹਾਂ, ਸਿਫਾਰਸ਼ ਵਾਲਾ।
ਲੇਕਿਨ ਕੰਮ ਵੀ ਬਹੁਤ ਕੀਤਾ ਔਰ ਉਹਨਾਂ ਕਰਕੇ ਇੱਜ਼ਤ ਵੀ ਬਹੁਤ ਹੋਈ।
ਇਹ ਤਾਂ ਨਹੀਂ ਹੋਇਆ ਸੀ ਕਦੇ ਵੀ ਕਿ ਤੁਹਾਨੂੰ ਦਾਰਾ ਸਿੰਘ ਹੋਰਾਂ ਕਰਕੇ ਫਿਲਮਾਂ ਦੇ ਵਿੱਚ ਕੰਮ ਲੈਣ 'ਚ ਕੋਈ ਜ਼ਿਆਦਾ ਦਿੱਕਤ ਨਹੀਂ ਹੋਈ, ਜਾਂ ਸਾਰਾ ਕੁਝ ਜਿਵੇਂ ਤੁਸੀਂ ਪਹਿਲਾਂ ਦੱਸ ਵੀ ਰਹੇ ਹੋ ਵੀ ਆਪਦੇ ਸੰਘਰਸ਼ ਹੀ ਕੀਤਾ?
ਨਹੀਂ, ਮੈਂ ਜੋ ਕੁਝ ਵੀ ਕੀਤਾ ਮੈਂ ਕਦੀ ਕਿਸੇ ਨੂੰ ਦੱਸਿਆ ਹੀ ਨਹੀਂ ਸੀਗਾ।
ਅੱਛਾ।
ਮੈਂ ਰਹਿੰਦਾ ਵੀ ਬਹੁਤ ਦੂਰ ਸੀਗਾ ਉਹਨਾਂ ਦੇ ਘਰ ਤੋਂ।
ਜੀ।
ਲੇਕਿਨ ਦਾਰਾ ਭਾਜੀ ਦੇ ਨਾਲ ਰਿਸ਼ਤਾ ਹੋਣ ਦਾ ਜੇ ਕਿਸੇ ਨੂੰ ਪਤਾ ਲੱਗ ਕੇ ਮੈਨੂੰ ਉਹਨੇ ਫੋਨ ਕੀਤਾ ਤੇ ਉਹਨੇ ਮੈਨੂੰ ਕੰਮ ਨਹੀਂ ਦਿੱਤਾ, ਕਿਉਂਕਿ ਉਹ ਸੋਚਦੇ ਸੀ ਕਿ ਇੱਕ ਬੜਾ ਸਟਰੋਂਗ ਬਿਗ ਮੁੰਡਾ ਆਊਗਾ ਔਰ ਮੈਂ ਤਾਂ ਪਤਲਾ ਜਿਹਾ ਸੀਗਾ, ਰੋਮਾਂਟਿਕ ਜਿਹਾ ਟਾਈਪ ਦੇ ਰੋਲ ਕਰਨ ਵਾਲਾ ਮੁੰਡਾ ਸੀਗਾ।
ਅੱਛਾ। ਹਾਂ। ਹਾਂ, ਸਹੀ ਹੈ, ਸਹੀ ਹੈ।
ਸੋ ਮੈਨੂੰ ਬਹੁਤ ਭਾਜੀ ਦੇ ਨਾਲ ਮੈਂ 3-4 ਫਿਲਮਾਂ ਹੀ ਕੀਤੀਆਂ ਨੇ। ਮੈਂ ਹਾਲਾਂਕਿ ਉਹਨਾਂ ਲਈ ਮੈਂ ਫਿਲਮ ਲਿਖੀ ਆ ਨੇ, ਮੈਂ ਉਹਨਾਂ ਦੇ ਲਈ ਟੈਲੀਵਿਜ਼ਨ ਸੀਰੀਅਲਸ ਲਿਖੀਆਂ ਨੇ, ਉਹ ਸਾਰੇ ਕੰਮ ਮੈਂ ਕੀਤੇ ਆ।
ਜੀ। ਜੀ।
ਲੇਕਿਨ ਭਾਜੀ ਦੇ ਨਾਲ ਮੈਂ ਉਹਨਾਂ ਦੇ ਘਰ ਦੀਆਂ ਫਿਲਮ ਕੀਤੀ ਸੀ ਪਹਿਲੀ ਜਿਹੜੀਆਂ ਫਿਲਮਸ ਨੇ।
ਜੀ।
ਉਸ ਤੋਂ ਬਾਅਦ ਜਿਹੜੀਆਂ ਮੈਂ ਫਿਲਮ ਲਿਖੀ ਆ ਉਹਨਾਂ ਲਈ, ਉਹਦੇ 'ਚ ਵੀ ਮੈਂ ਕੰਮ ਨਹੀਂ ਕੀਤਾ।
ਅੱਛਾ ਅੱਛਾ, ਲਿਖਣ ਤੋਂ ਵੀ ਤੁਹਾਡੀ ਆਪਾਂ ਚਰਚਾ ਕਰ ਲੈਂਦੇ ਇੱਕ ਹੋਰ, ਕਿਉਂਕਿ ਸਭ ਨੂੰ ਪਤਾ ਤੁਸੀਂ ਐਕਟਿੰਗ ਕਰਦੇ ਹੋ।
ਹਾਂਜੀ,
ਉਹ ਕਿਹੜੀਆਂ ਫਿਲਮਾਂ ਜਿਹੜੀਆਂ ਤੁਹਾਡੀਆਂ ਲਿਖੀਆਂ ਹੋਈਆਂ ਸਿਨੇਮੇ ਤੱਕ ਲੋਕਾਂ ਨੇ ਦੇਖੀਆਂ ਨੇ?
ਮੇਰੀ ਫਿਲਮਾਂ ਬਹੁਤ ਅੱਛੀਆਂ ਚੱਲੀਆਂ ਜੀ। ਦਾਰਾ ਭਾਜੀ ਦੀ ਫਿਲਮ ਸੀ ਕਰਨ, ਜਿਹੜੀ ਸ਼ਿਵ ਕੁਮਾਰ ਜੀ ਨੇ ਡਾਇਰੈਕਟ ਕੀਤੀ ਸੀਗੀ।
ਹਾਂ। ਜੀ।
ਵਿੰਦੂ ਉਹਦੇ 'ਚ ਪਹਿਲੀ ਫਿਲਮ ਸੀ, ਬਹੁਤ ਅੱਛੀ ਚੱਲੀ ਸੀ ਫਿਲਮ।
ਜੀ।
ਉਸ ਤੋਂ ਬਾਅਦ ਫਿਰ ਮੈਂ ਇੱਕ as a writer director film ਕੀਤੀ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਜਿਹੜੀ ਪਾਰਟੀਸ਼ਨ ਤੋਂ ਲੈ ਕੇ ਆਪਰੇਸ਼ਨ ਬਲੂ ਸਟਾਰ ਤੱਕ ਦੀ ਫਿਲਮ ਸੀਗੀ ਔਰ ਪੰਜਾਬੀ ਦੀ ਪਹਿਲੀ ਫਿਲਮ ਸੀ ਜਿਹੜੀ 1 ਕਰੋੜ ਰੁਪਏ ਦੇ ਬਜਟ ਨਾਲ ਬਣੀ ਸੀ।
ਹਾਂ, ਕਾਫੀ ਚੱਲੀ ਫਿਲਮ ਸੀ। ਜੀ। ਜੀ। ਅੱਛਾ, ਉਹਨਾਂ ਵੇਲਿਆਂ 'ਚ।
ਉਸ ਤੋਂ ਪਹਿਲਾਂ 30, 35 ਲੱਖ, 40 ਲੱਖ ਗੁਰਦਾਸ ਮਾਨ ਦੀਆਂ, ਦਾਰਾ ਭਾਜੀ ਦੀਆਂ ਫਿਲਮਾਂ ਹੀ ਮਹਿੰਗੀਆਂ ਹੁੰਦੀਆਂ ਸੀਗੀਆਂ।
ਹਾਂ। ਹਾਂ।
ਦਾਰਾ ਭਾਜੀ ਦੀਆਂ 45, 50 ਲੱਖ 'ਚ ਬਣਦੀਆਂ ਸੀ, ਗੁਰਦਾਸ ਹੋਣਾਂ ਦੀਆਂ 35, 40 ਲੱਖ 'ਚ ਬਣਦੀਆਂ ਸੀ।
ਹੂੰ।
ਉਸ ਤੋਂ ਪਹਿਲਾਂ ਜਿਹੜੀਆਂ ਮੈਂ ਕੀਤੀਆਂ, ਜਿੱਦਾਂ ਗੁਰਦਾਸ ਦੀ ਪਹਿਲੀ ਫਿਲਮ ਕੀਤੀ ਜਿਹੜੀ ਸਭ ਤੋਂ ਹਿੱਟ ਸੀ, ਉਹ ਤਾਂ ਉਦੋਂ 5.5, 6 ਲੱਖ ਰੁਪਏ ਦਾ ਬਜਟ ਹੁੰਦਾ ਸੀਗਾ।
ਬਿਲਕੁਲ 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 ਬਿਲਕੁਲ।
ਪਰ ਉਸ ਤੋਂ ਬਾਅਦ ਫਿਰ ਮੈਂ 5 ਕਰੋੜ ਵਾਲੀ ਵੀ ਪਹਿਲੀ ਫਿਲਮ ਕੀਤੀ, ਜੱਟ ਜੇਮਸ ਬੌਂਡ ਹੈ।
ਅੱਛਾ।
ਜੱਟ ਜੇਮਸ ਬੌਂਡ ਦਾ ਮੈਂ ਸਾਰੀ ਡਿਜ਼ਾਈਨ ਹੀ ਮੈਂ ਕੀਤੀ ਸੀ, ਉਹ ਵੀ ਬਹੁਤ ਵੱਡੀ ਹਿੱਟ ਹੋਈ, ਸਾਰਿਆਂ ਨੂੰ ਪਤਾ ਹੀ ਆ।
ਹੂੰ। ਜੀ।
ਗਿੱਪੀ ਉਹਨੂੰ ਅੱਜ ਵੀ ਇਹ ਕਹਿੰਦਾ ਕਿ ਮੇਰੀ one of the best film ਆ।
ਜੀ।
ਤੇ ਉਸ ਤੋਂ ਬਾਅਦ ਤੇ ਫਿਰ 5 ਕਰੋੜ ਵੀ ਛੋਟੀ ਹੋ ਗਈ ਰਕਮ, ਹੁਣ ਬਹੁਤ ਵੱਡੀਆਂ ਫਿਲਮ ਬਣਨ ਲੱਗ ਪਈਆਂ।
ਗਾਣੇ ਵੀ ਲਿਖ ਲੈਂਦੇ ਹੋ ਤੁਸੀਂ ਤਾਂ?
ਹਾਂਜੀ, ਗਾਣੇ ਮੈਂ ਲਿਖੇ ਨੇ, ਮੇਰੇ ਕਰਨ 'ਚ 3 ਗਾਣੇ ਸੀਗੇ।
ਜੀ।
ਫਿਰ ਗੁੱਗੂ ਗਿੱਲ ਦੀ ਇੱਕ ਫਿਲਮ ਸੀਗੀ, ਮੈਨੂੰ ਹੁਣ ਉਹਦਾ ਸ਼ਾਇਦ ਨਾਮ ਨਹੀਂ ਯਾਦ ਆ ਰਿਹਾ, ਉਹਦੇ 'ਚ ਵੀ ਗਾਣਾ ਸੀ ਜਿਹੜਾ ਗੁੱਗੂ ਗਿੱਲ ਤੇ ਉਪਾਸਨਾ, ਗੁੱਗੂ ਗਿੱਲ ਤੇ ਇੱਕ ਮਨਜੀਤ ਕਰਕੇ ਕੋਈ ਕੁੜੀ ਸੀਗੀ, ਉਹਦੇ ਉੱਤੇ ਮਨਜੀਤ ਕੌਰ ਕਰਕੇ ਕੁੜੀ ਸੀਗੀ, ਉਹਦੇ ਉੱਤੇ ਪਿਕਚਰਾਈਜ਼ ਕੀਤਾ ਗਿਆ ਸੀਗਾ, ਬਹੁਤ ਹਿੱਟ ਗਾਣਾ ਸੀਗਾ।
ਜੀ। ਜੀ। ਠੀਕ ਹੈ। ਹੂੰ।
ਮੇਰੇ ਗਾਣੇ ਸੁਖਵਿੰਦਰ ਨੇ ਗਾਇਆ ਆ, ਮੇਰੇ ਗਾਣੇ ਜਿਹਨੂੰ ਕਹਿੰਦੇ ਕਿ ਹਿੰਦੀ ਦੇ ਕਾਫੀ ਜਿਹੜੇ ਨੋਨ ਨੇ, ਜਿੱਦਾਂ 4-5 ਇਹੋ ਜਿਹੇ ਸਿੰਗਰ ਨੇ ਜਿਹੜੇ ਬਹੁਤ ਹੀ ਜਿਹਨੂੰ ਟੌਪ ਦੇ ਨੇ, ਉਹਨਾਂ ਸਾਰਿਆਂ ਨੇ ਮੇਰੇ ਗਾਣੇ। ਪਰ ਮੈਂ ਗਾਣਾ ਲਿਖਦਾ ਦਿਲੋਂ, ਮੈਂ ਹਾਲੀ ਤੱਕ ਗਾਣਾ ਵੇਚਿਆ ਨਹੀਂ ਔਰ ਵੇਚਣ ਦਾ ਮੂਡ ਵੀ ਨਹੀਂ ਹੈ ਕੋਈ।
ਜੀ। ਅੱਛਾ। ਜੀ ਜੀ।
ਜਿਹੜਾ ਵੀ ਅੱਛਾ ਲੱਗੂਗਾ, ਜੇ ਕਿਸੇ ਨੂੰ ਚੰਗਾ ਲੱਗਦਾ, ਮੈਂ ਉਹਨੂੰ ਦੇ ਦਿੰਦਾ ਗਾਣਾ। ਕਿਉਂਕਿ ਜੇ ਕੋਈ ਮੈਨੂੰ ਕਹੇ ਕਿ ਤੂੰ ਆਹ ਲਿਖ ਲੈ, ਜਿੱਦਾਂ ਰਾਈਟਰ ਲਿਖਦੇ ਆ, ਤੇ ਸ਼ਾਮ ਨੂੰ ਮੈਂ ਇਕੱਠਾ ਹੋ ਕੇ ਤੇ 2-4 ਲਾਈਨਾਂ ਲਿਖ ਕੇ ਜਾਂ ਗਾਣਾ ਬਣਾਦਾ, ਇੱਦਾਂ ਨਹੀਂ।
ਜੀ। ਹੂੰ।
ਜਦੋਂ ਆਪਾਂ ਨੂੰ ਲੋਰ ਆਉਂਦਾ ਉਦੋਂ ਆਪਾਂ ਸਾਰਾ ਗਾਣਾ ਲਿਖਦੇ ਹਾਂ।
ਉਦੋਂ ਲਿਖ ਲੈਂਦੇ ਹੋ।
ਤੇ ਇਸ ਕਰਕੇ ਲੇਕਿਨ ਸਾਰੇ ਚੰਗਿਆਂ ਸਿੰਗਰਾਂ ਨੂੰ ਗਾਣੇ ਮਿਲੇ, ਇਸ ਕਰਕੇ ਚੰਗਾ ਲੱਗਦਾ।
ਬੰਬੇ ਬਹੁਤ ਸਮਾਂ ਰਹੇ ਹੋ, ਉੱਥੋਂ ਦੀਆਂ ਕੋਈ ਯਾਦਾਂ, ਮਿੱਠੀਆਂ ਯਾਦਾਂ ਜਿਹੜੀਆਂ ਉਹਨਾਂ ਕਲਾਕਾਰਾਂ ਨੂੰ ਜਿਹਨੂੰ ਅਸੀਂ ਸਿਨੇਮੇ ਦੇ ਰਾਹੀਂ ਨਹੀਂ ਦੇਖਦੇ ਰਹੇ ਸੀ। ਪ੍ਰਾਨ ਸਾਹਿਬ ਦੀ ਗੱਲ ਕਰ ਲਈਏ, ਦਲੀਪ ਸਾਹਿਬ ਦੀ ਗੱਲ ਕਰ ਲਈਏ, ਧਰਮਿੰਦਰ ਜੀ ਨਾਲ ਬਹੁਤ ਤੁਹਾਡਾ ਨੇੜਤਾ ਰਹੀ ਆ, ਕਿਹੜਾ ਤੁਹਾਨੂੰ ਲੱਗਿਆ ਵੀ ਯਾਰ ਦਿਲਾਂ ਦੇ ਨੇੜੇ ਆ ਸੱਚੀ ਉਹ ਲੋਕਾਂ ਦੇ ਕਲਾਕਾਰ ਸੁਭਾਅ?
ਹਾਂ, ਮੈਂ ਕਲਾਕਾਰਾਂ ਤੋਂ ਪਹਿਲਾਂ ਦੱਸਦਾ ਕਿ ਮੈਂ ਲੋਕਾਂ ਦੀ ਰਾਈਜ਼ ਦੇਖੀ ਹੈ, ਮਿਹਨਤ ਕਿੰਨਾ ਹੀ ਲੋਕੀ ਕਰਦੇ ਆ।
ਜੀ।
ਸੁਨਿਧੀ ਚੌਹਾਨ ਨੇ ਮੇਰਾ ਪਹਿਲਾ ਗਾਣਾ ਗਾਇਆ ਸੀਗਾ 3500 ਰੁਪਏ 'ਚ, ਔਰ ਸੁਨਿਧੀ ਚੌਹਾਨ ਨੂੰ ਵੀ ਮੈਂ ਬਾਅਦ ਦੇ ਵਿੱਚ 1.5 ਲੱਖ ਰੁਪਏ 'ਚ ਉਹ ਗਾਣਾ ਰਿਕਾਰਡ ਕਰਵਾਇਆ।
ਅੱਛਾ। ਹਾਂ।
ਹਾਂ, ਇਸ ਤਰ੍ਹਾਂ ਕਰਕੇ ਜਿਹੜੇ ਲੋਕੀ ਸਟਰਗਲ ਕਰਦੇ ਨੇ, ਜਦੋਂ ਤੁਸੀਂ ਉੱਥੇ ਜਾਂਦੇ ਜੇ ਤੇ ਤੁਹਾਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਕਿ ਤੁਹਾਨੂੰ ਰਾਤ ਨੂੰ ਕਾਮਯਾਬੀ ਨਹੀਂ ਮਿਲਣੀ, ਤੁਹਾਨੂੰ ਬਹੁਤ ਮਿਹਨਤ ਕਰਨੀ ਪੈਣੀ ਆ ਉਹਦੇ ਲਈ।
ਜੀ। ਹਾਂ। ਬਿਲਕੁਲ ਬਿਲਕੁਲ।
ਔਰ ਉਸ ਮਿਹਨਤ ਦੇ ਵਿੱਚ ਅਸੀਂ ਸੁਖਵਿੰਦਰ ਨੂੰ ਇੱਕ ਮਿਊਜ਼ੀਸ਼ੀਅਨ ਔਰ ਅਰੇਂਜਰ ਤੋਂ ਲੈ ਕੇ ਅੱਜ ਹਿੰਦੁਸਤਾਨ ਦਾ ਸਭ ਤੋਂ ਵੱਡਾ ਮਤਲਬ ਕਿ ਸਿੰਗਰਾਂ ਦੇ ਵਿੱਚੋਂ ਗਿਣਿਆ ਜਾਂਦਾ।
ਜੀ।
ਹਾਂ, ਉਹਦੇ ਨਾਲ ਸਾਰਾ ਕੀਤਾ। ਦਿਲਰਾਜ ਕੌਰ ਨੇ ਮੇਰੇ ਗਾਣੇ ਗਾਏ ਨੇ, ਤੇ ਹੁਣ ਮੈਨੂੰ ਕਈ ਵਾਰੀ ਤੇ ਨਾਮ ਨਹੀਂ ਯਾਦ ਆਉਂਦੇ, ਤੇ ਉਹਨਾਂ ਸਾਰਿਆਂ ਦਾ ਵਿੱਚ ਕਰਕੇ ਔਰ ਇਹਨਾਂ ਚੀਜ਼ਾਂ ਦਾ ਸਭ ਤੋਂ ਅੱਛਾ ਲੱਗਦਾ ਹੈ ਕਿ ਜਦੋਂ ਮੈਂ ਧਰਮ ਭਾਜੀ ਦੀ ਤੇ ਮੈਂ ਜ਼ਿਆਦਾ ਗੱਲ ਨਹੀਂ ਕਰਨੀ ਚਾਹੀਦੀ, ਹੀ ਵਾਸ ਲਾਈਕ ਵੱਡੇ ਭਰਾਵਾਂ ਵਾਂਗੂ ਆ, ਘਰ ਦੇ ਬਿਲਕੁਲ ਘਰੇਲੂ ਰਿਲੇਸ਼ਨ ਸੀਗੇ, ਬਹੁਤ ਮਿਲਦੇ ਸੀ।
ਹਾਂ। ਸਹੀ ਹੈ, ਸਹੀ ਹੈ। ਹਾਂ। ਜੀ।
ਅਜੀਤ ਭਾਜੀ ਜਿਹੜੇ ਉਹਨਾਂ ਦੇ ਛੋਟੇ ਬ੍ਰਦਰ ਨੇ, ਉਹ ਤੇ ਸਾਨੂੰ ਬਿਲਕੁਲ ਬੱਚਿਆਂ ਵਾਂਗੂ ਟਰੀਟ ਕਰਦੇ ਸੀਗੇ ਸਾਰੇ, ਕਿ ਅਸੀਂ ਘਰ ਭਾਜੀ ਦਾ ਸਾਰਿਆਂ ਦਾ ਇੱਕ ਦੂਜੇ ਦਾ ਆਉਣਾ ਜਾਣਾ ਸੀਗਾ, ਮੈਂ ਪ੍ਰਕਾਸ਼ ਭੈਣ ਜੀ ਦੇ ਨਾਲ ਸਾਰਾ।
ਜੀ। ਹੂੰ ਹੂੰ। ਜੀ।
ਔਰ ਉਹ ਧਰਮ ਭਾਜੀ ਅਲੱਗ ਹੀ ਟਾਈਪ ਦੇ ਬੰਦੇ ਆ, ਉਹ ਰਾਜਾ ਆਦਮੀ ਸੀ।
ਹੂੰ।
ਉਹਦੇ ਨਾਲ ਬੈਠੇ ਜੇ ਤੇ ਤੁਹਾਨੂੰ ਉਹਨਾਂ ਨੇ ਕਦੋਂ ਵੱਡੇ ਹੋ ਜਾਣਾ ਔਰ ਕਦੋਂ ਤੁਹਾਡੇ ਦੋਸਤ ਬਣ ਜਾਣਾ, ਤੁਹਾਨੂੰ ਬੈਠਿਆਂ ਬੈਠਿਆਂ ਪਤਾ ਨਹੀਂ ਸੀ ਲੱਗਦਾ।
ਹਾਂ ਹਾਂ, ਬਿਲਕੁਲ।
ਤੇ ਉਹ ਬਹੁਤ ਅੱਛੇ ਸੀ। ਦਾਰਾ ਭਾਜੀ ਤੇ ਰੱਬ ਵਰਗੇ ਬੰਦੇ ਸੀਗੇ, ਜੇ ਧਰਤੀ ਤੇ ਕੋਈ ਰੱਬ ਆਉਂਦਾ ਤੇ ਉਹੋ ਜਿਹਾ ਬੰਦਾ ਹੁੰਦਾ।
ਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਔਰ ਪ੍ਰਾਣ ਸਾਹਿਬ ਦੀ ਅਗਰ ਗੱਲ ਕਰਦੇ ਆ ਨਾ, ਤੇ ਜਿਹਨੂੰ ਕਹਿੰਦੇ ਨਾ ਕਿ ਉਹ ਸਖਤ ਵਿਲਨ ਸੀਗੇ, ਓਨੇ ਹੀ ਨਰਮ ਇਨਸਾਨ ਸੀ।
ਹਾਂ। ਅੱਛਾ।
ਮੈਂ ਜੇ ਦੁਨੀਆ 'ਚੋਂ ਅਗਰ ਬਹੁਤ ਅੱਛੇ ਲੋਕ ਮਿਲੇ ਆ ਦਾਰਾ ਭਾਜੀ ਨੂੰ ਬਾਅਦ, ਤੇ ਪ੍ਰਾਣ ਸਾਹਿਬ ਉਹਨਾਂ ਚੋਂ ਇੱਕ ਨੇ।
ਜੀ। ਹਾਂ।
ਨਹਾਇਤ ਡਿਸਪਲਿਨਡ ਆਦਮੀ ਸੀਗੇ।
ਜੀ।
ਆਪਣੇ ਸਟਾਫ ਦੀ, ਲਾਈਟਮੈਨ ਤੋਂ ਲੈ ਕੇ ਪ੍ਰੋਡਿਊਸਰ ਤੱਕ ਹਰ ਇੱਕ ਦੀ ਇੱਕੋ ਜਿਹਾ ਪਿਆਰ ਕਰਦੇ ਸੀ, ਇੱਜ਼ਤ ਕਰਦੇ ਸੀਗੇ ਔਰ ਆਊਟ ਆਫ ਦਾ ਵੇ ਜਾ ਕੇ ਕਿਸੇ ਦੀ ਵੀ ਹੈਲਪ ਕਰਨ ਲਈ ਤਿਆਰ ਰਹਿੰਦੇ ਸੀ।
ਜੀ। ਹੂੰ। ਬਿਲਕੁਲ ਜੀ।
ਉਹ ਮੈਂ ਕਾਫੀ ਚੀਜ਼ਾਂ ਉਹਨਾਂ ਕੋਲੋਂ ਸਿੱਖੀਆਂ। ਬਲਕਿ ਜਦੋਂ ਮੈਂ ਮੇਰਾ ਦੇਸ਼ ਮੇਰਾ ਧਰਮ ਫਿਲਮ ਇੱਕ ਕੀਤੀ ਸੀਗੀ, ਜਿਹਦੇ 'ਚ ਰਾਜ ਕਪੂਰ ਸੀਗੇ, ਦਾਰਾ ਭਾਜੀ ਨੇ ਡਾਇਰੈਕਟ ਕੀਤੀ ਸੀ ਉਹ ਫਿਲਮ।
ਜੀ। ਜੀ। ਜੀ।
ਤੇ ਮੈਂ ਰਾਜ ਜੀ ਨਾਲ ਮੇਰਾ ਕੋਈ ਸੀਨ ਤੇ ਨਹੀਂ ਸੀਗਾ, ਲੇਕਿਨ ਮੈਂ ਰਾਜ ਜੀ ਦੇ ਨਾਲ ਉਹ ਸ਼ੂਟਿੰਗ ਤੇ ਜਾਂਦਾ ਸੀਗਾ, ਮੈਂ ਉੱਥੇ ਗੱਲਬਾਤ ਕਰਦਾ ਸੀਗਾ।
ਹੂੰ। ਜੀ।
ਰਾਜ ਕਪੂਰ ਕੋਲੋਂ ਮੈਂ ਉਹਨਾਂ ਕੋਲੋਂ ਸਿੱਖਿਆ ਕਿ ਡਿਸਪਲਿਨ ਔਰ ਡੈਡੀਕੇਸ਼ਨ ਕੀ ਹੁੰਦੀ ਹੈ।
ਹਾਂ।
ਉਹ ਕਹਿੰਦੇ ਕਿ ਜਦੋਂ ਤੁਸੀਂ ਸੋਚਦੇ ਜੇ ਨਾ ਫਿਲਮ, ਜਦੋਂ ਤੁਸੀਂ ਫਿਲਮ ਬਣਾਉਂਦੇ ਜੇ, ਤੇ ਤੁਹਾਡੇ ਫਰੇਮ ਫਿਰ ਉਹੋ ਹੀ ਆਉਣਾ ਚਾਹੀਦਾ ਜੋ ਤੁਸੀਂ ਸੋਚਿਆ ਸੀਗਾ।
ਹਾਂ।
ਉਹ ਪੈਸੇ ਦੀ ਪਰਵਾਹ ਨਹੀਂ ਸੀ ਕਰਦੇ।
ਜੀ।
ਫਿਰ ਉਹ ਤੁਹਾਨੂੰ 20 ਵਾਰੀ ਲੈਣਾ ਪੈ ਜਾਏ ਸ਼ਾਟ, 100 ਵਾਰੀ ਲੈਣਾ ਪੈ ਜਾਏ, ਜਿਸ ਤਰ੍ਹਾਂ ਮੋਸਟਲੀ ਜਿੱਦਾਂ ਕਰਦੇ ਹਰ ਇੱਕ ਦਾ ਬਜਟ ਹੁੰਦਾ ਕਿ ਹਾਂਜੀ ਓਕੇ ਹੋ ਗਿਆ, ਵੈਰੀ ਗੁੱਡ। ਉਹ ਕਹਿੰਦੇ ਓਕੇ ਨਹੀਂ ਹੁੰਦਾ ਸ਼ਾਟ, ਇੱਥੇ ਲੱਗਣਾ ਚਾਹੀਦਾ ਜੋ ਮੈਂ ਸੋਚਿਆ ਸੀਗਾ ਕਿ ਇਦਾਂ ਦਾ, ਜਦ ਤੱਕ ਉਹ ਨਹੀਂ ਆਉਂਦਾ ਉਹ ਨਹੀਂ ਓਕੇ ਨਹੀਂ ਆ ਉਹ।
ਇੱਥੇ ਲੱਗਾ, ਹਾਂ ਹਾਂ। ਹੂੰ।
ਔਰ ਬੜੇ ਰੋਮਾਂਟਿਕ ਆਦਮੀ ਸੀਗੇ, ਮਤਲਬ ਕਿ ਜਿਹਨੂੰ ਕਹਿੰਦੇ ਕਿ ਹਿੰਦੁਸਤਾਨ ਦੇ ਨਹਾਇਤ ਦੁਨੀਆ ਦੇ ਰੋਮਾਂਟਿਕ ਲੋਕਾਂ ਚੋਂ ਇੱਕ ਸੀਗੇ।
ਜੀ। ਜੀ।
ਔਰ ਉਹ ਕਹਿੰਦੇ ਸੀਗੇ ਕਿ ਲਵ ਸਟੋਰੀ ਤੇ ਉਹ ਲਿਖ ਹੀ ਨਹੀਂ ਸਕਦਾ ਜਿਹੜਾ ਰੋਮਾਂਸ ਨਹੀਂ ਕਰਦਾ।
ਹੂੰ।
ਸੋ ਉਹਨਾਂ ਦਾ ਸੀਗਾ, ਹਰ ਇੱਕ ਦੇ ਆਪੋ ਆਪਣੀ ਥਾਟ ਹੈ।
ਅੱਛਾ, ਹਾਂ, ਜੇ ਆਪਾਂ ਗੱਲ ਕਰੀਏ ਜਿਵੇਂ ਉਹਨਾਂ ਵੇਲੇ 'ਚ ਜਦੋਂ ਤੁਸੀਂ ਕਹਿ ਦਈਏ ਜਵਾਨੀ ਪਹਿਰੇ ਕਹਿ ਦਈਏ ਉਸ ਚੀਜ਼ ਨੂੰ, ਫਿਲਮਾਂ ਬਣਦੀਆਂ ਸੀਗੀਆਂ, ਫਿਲਮਾਂ ਘਾਟੇ 'ਚ ਵੀ ਚਲੀਆਂ ਜਾਂਦੀਆਂ ਸੀਗੀਆਂ, ਪਰ ਉਦੋਂ ਕਲਾਕਾਰ ਜਿਹੜੇ ਪ੍ਰੋਡਿਊਸਰ ਸਾਹਿਬ ਨੂੰ ਦੀ ਮਾਣ ਸਤਿਕਾਰ ਵੀ ਬਹੁਤ ਦਿੰਦੇ ਸੀ, ਆਰਥਿਕ ਪੱਖੋਂ ਜੇ ਉਹਨਾਂ ਦਾ ਕੋਈ ਮਿਹਨਤਾਨਾ ਰਹਿ ਜਾਂਦਾ ਸੀ ਜਾਂ ਉਹਦੀ ਮਾਲੀ ਮਦਦ ਵੀ ਕਰਦੇ ਸੀ, ਸੱਚ ਹੈ ਇਹ ਗੱਲ?
ਹਾਂਜੀ, ਦੇਖੋ ਜੀ, ਦੋ ਚਾਰ ਐਕਟਰਾਂ ਨੂੰ ਛੱਡ ਕੇ
ਹਾਂ।
ਉਹ ਤਾਂ ਮਤਲਬ 90-95% ਐਕਟਰ ਇਹ ਸੀਗੇ ਕਿ ਜਦੋਂ ਫਿਲਮ ਕਰਦੇ ਸੀ ਨਾ, ਤਾਂ ਪ੍ਰੋਡਿਊਸਰ ਵੀ ਇੱਕ ਘਰ ਦਾ ਬੰਦਾ ਬਣ ਜਾਂਦਾ ਸੀ।
ਹੂੰ।
ਅਗਰ ਤੁਹਾਡੀ ਫਿਲਮ ਫਲਾਪ ਹੋ ਗਈ, ਜੇ ਹੁਣ ਤੁਹਾਡਾ 2-4 ਲੱਖ ਰੁਪਇਆ, ਉਦੋਂ ਕੋਈ ਇੰਨੇ ਕੀ ਪੈਸੇ ਹੁੰਦੇ ਸੀਗੇ ਸਾਰੇ, ਬਚ ਜਾਂਦਾ ਸੀ ਤੇ ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਬਾਅਦ ਚ ਲੈ ਲਾਂਗੇ, ਜੇ ਨਹੀਂ ਆਏ ਤੇ ਨਹੀਂ ਸੀ, ਤੂੰ ਅਗਲੀ ਫਿਲਮ ਸ਼ੁਰੂ ਕਰ।
ਹੂੰ। ਇੰਨੇ ਕੇ, ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜੀ। ਹੂੰ।
ਹੁਣ ਅੱਜ ਉਹ ਤੁਸੀਂ ਕਰ ਨਹੀਂ ਸਕਦੇ, ਜੇ ਤੁਹਾਡੀ ਪਿਛਲੀ ਫਿਲਮ ਫਲਾਪ ਹੋ ਗਈ ਤੇ ਅੱਗੇ ਸ਼ੁਰੂ ਕਿੱਦਾਂ ਕਰੋਗੇ, ਤੁਹਾਡੇ ਤੇ ਪੈਸੇ ਪਿਛਲੇ ਹੀ ਪੂਰੇ ਨਹੀਂ ਹੋਏ।
ਰਾਈਟ।
ਉਹ ਕਹਿੰਦੇ ਤੂੰ ਫਿਲਮ ਸ਼ੁਰੂ ਕਰ, ਪੈਸੇ ਬਾਅਦ ਚ ਲੈ ਲਾਂਗੇ। ਔਰ ਉਹ ਇਕੱਲੇ ਐਕਟਰ ਨਹੀਂ ਸੀ ਕਰਦੇ, ਕੈਮਰਾਮੈਨ, ਟੈਕਨੀਸ਼ੀਅਨਸ ਵੱਡੇ ਸਾਰੇ, ਔਰ ਇਸ ਕਰਕੇ ਫਾਈਨੈਂਸਰ ਉਹਨਾਂ ਦੇ ਪਿੱਛੇ ਖੜੇ ਹੋ ਜਾਂਦੇ ਸੀ।
ਹੂੰ।
ਇਸੇ ਕਰਕੇ ਉਹ ਦੌਰ ਸੀਗਾ ਕਿ ਜਦੋਂ ਜਿੰਨੇ ਵੀ ਵੱਡੇ ਪ੍ਰੋਡਿਊਸਰ ਸੀਗੇ ਉਹ ਸਟੂਡੀਓਜ਼ ਜਾਂ ਫਾਈਨੈਂਸਰ ਨਹੀਂ ਸੀਗੇ, ਉਹ ਇੰਡੀਵਿਜੂਅਲ ਪ੍ਰੋਡਿਊਸਰ ਸੀਗੇ ਜਿਨ੍ਹਾਂ ਦੇ ਡਾਇਰੈਕਟ ਐਕਟਰਾਂ ਦੇ ਨਾਲ ਰਿਲੇਸ਼ਨ ਸੀਗੇ।
ਜੀ। ਜੀ ਜੀ। ਹਾਂ।
ਔਰ ਮੈਂ ਇੱਕ ਦੋ ਨੂੰ ਛੱਡ ਕੇ ਬਾਕੀ ਆਲਮੋਸਟ ਸਾਰੇ ਹੀ ਐਕਟਰ ਜਿਹੜੇ ਸੀ, ਕੋਈ ਘੱਟ ਕਰਦਾ ਸੀ, ਕੋਈ ਬਹੁਤ ਜ਼ਿਆਦਾ ਕਰ ਦਿੰਦਾ ਸੀਗਾ।
ਬਿਲਕੁਲ ਬਿਲਕੁਲ।
ਔਰ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਬਹੁਤ ਜ਼ਿਆਦਿਆਂ ਵਾਲਿਆਂ ਦੇ ਨਾਲ ਰਿਹਾ।
ਕੀ ਬਾਤ ਹੈ, ਕੀ ਬਾਤ।
ਸੋ ਇਸ ਕਰਕੇ ਉਹ ਅਗਰ ਫਿਲਮ ਫਲਾਪ ਹੁੰਦੀ ਸੀ ਨਾ, ਤੇ ਅੱਜ ਕੀ ਹੈ ਕਿ ਜਦੋਂ ਤੁਹਾਡੀ ਫਿਲਮ ਫਲਾਪ ਹੁੰਦੀ ਹੈ ਨਾ, ਤੇ ਸਾਰੇ ਐਕਟਰ ਟੈਕਨੀਸ਼ੀਅਨ ਸੋਚਦੇ ਕਿ ਇਹ ਪ੍ਰੋਡਿਊਸਰ ਦੀ ਫਿਲਮ ਫਲਾਪ ਹੋ ਗਈ, ਡਾਇਰੈਕਟਰ ਦੀ ਫਿਲਮ ਫਲਾਪ ਹੋ ਗਈ, ਇਸ ਨਾਲ ਨਹੀਂ ਕੰਮ ਕਰਨਾ।
ਹਾਂ, ਕੰਮ ਨਹੀਂ ਕਰਨਾ।
ਉਦੋਂ ਇਹ ਹੁੰਦਾ ਸੀਗਾ ਕਿ ਮੇਰੀ ਫਿਲਮ ਫਲਾਪ ਹੋ ਗਈ, ਉਹ ਪੂਰਾ ਯੂਨਿਟ ਮੇਰਾ ਸੀਗਾ, ਉਹ ਸਮਰਪਿਤ ਹੁੰਦੇ ਸੀ ਉਹ ਫਿਲਮ ਨੂੰ।
ਹਾਂ ਬਿਲਕੁਲ, ਸਮਰਪਿਤ ਹੁੰਦੇ ਸੀ ਉਹ ਆਪਣੇ ਆਪ ਨੂੰ।
ਇਸ ਕਰਕੇ ਉਹਨਾਂ ਨੂੰ ਕਹਿੰਦਾ ਸੀ ਕਿ ਦੂਜੀ ਬਣਾ, ਅਸੀਂ ਹਿੱਟ ਦਿਆਂਗੇ। ਸੋ ਉਹ ਜਿਹੜਾ ਸੀ ਉਹ ਪੀਰੀਅਡ ਬਹੁਤ ਅੱਛਾ ਸੀ।
ਅੱਛਾ, ਇੱਕ ਅਗਲੀ ਗੱਲ ਹੋਰ ਆਪਾਂ ਕਰ ਲਈਏ ਚੱਲਦੇ ਚੱਲਦੇ, ਕਿਉਂਕਿ ਗੱਲਾਂ ਚੋਂ ਗੱਲਾਂ ਨਿਕਲਦੀਆਂ ਨੇ।
ਹਾਂਜੀ।
ਪਹਿਲਾਂ ਫਿਲਮਾਂ ਬਣਦੀਆਂ ਸੀ, ਪਹਿਲਾਂ ਫਿਲਮਾਂ ਦੀ ਇੱਕ ਉਮਰ ਹੁੰਦੀ ਸੀ, ਉਮਰ ਸੀਮਾ ਮੰਨਦੇ ਸੀ ਵੀ ਲੰਬਾ ਸਮਾਂ ਚੱਲਦੀਆਂ ਸੀ। ਅੱਜ ਵਾਲੀ ਫਿਲਮ ਇੱਕ ਹਫ਼ਤੇ ਤੋਂ ਵੱਧ ਨਹੀਂ ਟਿਕਦੀ, ਕੀ ਕਾਰਨ ਸਮਝ ਸਕਦੇ ਹੋ?
ਨਹੀਂ, ਇਹ ਗੱਲ ਨਹੀਂ, ਇਹ ਜਿਹੜੀ ਚੀਜ਼ ਹੈ ਨਾ, ਇਹ ਪਹਿਲਾਂ ਵੀ ਮੈਨੂੰ ਕਈ ਵਾਰੀ ਪੁੱਛਿਆ ਗਿਆ।
ਜੀ।
ਇੱਕ ਟਾਈਮ ਦੇ ਨਾਲ ਜਿਹੜੀ ਚੇਂਜ ਆਉਂਦੀ ਹੈ ਨਾ, ਉਦੋਂ ਸਾਡੇ ਕੋਲ ਐਂਟਰਟੇਨਮੈਂਟ ਦਾ ਜ਼ਰੀਆ ਸੀਗਾ ਸਿਰਫ ਇੱਕ ਸਿਨੇਮਾ।
ਜੀ। ਸਿਨੇਮਾ।
ਉਦੋਂ ਤਾਂ ਦੂਰਦਰਸ਼ਨ ਵੀ ਨਹੀਂ ਸੀਗਾ।
ਹਾਂ
ਦੂਰਦਰਸ਼ਨ ਤੇ ਨਿਊਜ਼ ਆਉਂਦੇ ਹੁੰਦੇ ਸੀਗੇ ਸਵੇਰੇ ਸ਼ਾਮ ਨਿਊਜ਼ ਆ ਗਏ, ਤੇ ਅਦਰਵਾਈਜ਼ ਤੋਂ ਸਾਨੂੰ ਸਿਨੇਮੇ ਜਾਣਾ ਪੈਂਦਾ।
ਜੀ।
ਜਦੋਂ ਫਿਲਮਾਂ ਚੱਲਦੀਆਂ ਸੀ ਕਿ 15 ਹਫ਼ਤੇ, 25 ਹਫ਼ਤੇ, golden jubilee, silver jubilee, diamond jubilee, ਤੇ ਉਹ ਇਸ ਕਰਕੇ ਸੀਗੀਆਂ ਕਿ ਸਾਡੇ ਕੋਲ ਅਗਰ ਅੱਛੀ ਫਿਲਮ ਆਉਂਦੀ ਸੀਗੀ ਤੇ ਉਹੋ ਹੀ ਜ਼ਰੀਆ ਸੀਗਾ।
ਹਾਂ ਜੀ ਜੀ ਜੀ। ਜੀ।
ਜਿੱਦਾਂ ਹੁਣ ਪੰਜਾਬ 'ਚ ਵੱਡੀ ਫਿਲਮ ਲੱਗਦੀ ਸੀ ਤੇ 6-7 ਪ੍ਰਿੰਟ ਲੱਗਦੇ ਸੀ।
ਹਾਂ।
ਸੋ 7 ਪ੍ਰਿੰਟ ਅਗਰ ਲੱਗ ਗਏ, 8 ਪ੍ਰਿੰਟ ਲੱਗ ਗਏ, ਸਮਝੋ ਵੱਡੀ ਫਿਲਮ, ਵੱਡੀ ਤੋਂ ਵੱਡੀ ਹਿੰਦੀ ਫਿਲਮ ਦੇ 10-12 ਤੋਂ ਜ਼ਿਆਦਾ ਨਹੀਂ ਸੀ ਪ੍ਰਿੰਟ ਲੱਗਦੇ, ਤੇ ਅਗਰ 12 ਲੱਗ ਗਏ ਤਾਂ 36 ਸ਼ੋਅ ਤੁਹਾਨੂੰ ਮਿਲਦੇ ਸੀਗੇ।
ਹੂੰ ਹੂੰ ਬਿਲਕੁਲ।
ਹੁਣ ਛੋਟੀ ਤੋਂ ਛੋਟੀ ਫਿਲਮ ਜਿਹੜੀ ਮਲਟੀਪਲੈਕਸ ਔਰ ਦੂਜਿਆਂ 'ਚ ਰਿਲੀਜ਼ ਹੁੰਦੀ ਆ, ਉਹ ਛੋਟੀ ਫਿਲਮ ਨੂੰ 250 ਤੋਂ 350 ਸ਼ੋਅ ਮਿਲਦਾ, ਔਰ ਵੱਡੀ ਫਿਲਮ ਦੀ ਤੇ ਛੱਡ ਹੀ ਦੋਨਾਂ ਸਾਰੇ ਥੀਏਟਰ ਹੀ ਉਹ ਲੈ ਲੈਂਦੇ ਆ।
ਹੂੰ ਹੂੰ
ਸੋ ਉਹ ਜਿਹੜਾ ਪੀਰੀਅਡ ਆ, ਆਡੀਅੰਸ ਆਲਮੋਸਟ ਉੱਦਾਂ ਹੀ ਆ, ਬਿਜ਼ਨਸ ਵਧੇ ਹੀ ਆ, ਉਹਦੀ ਕੋਈ ਗੱਲ ਨਹੀਂ।
ਹੂੰ
ਫਿਰ ਉਸ ਤੋਂ ਬਾਅਦ OTT platform ਆ ਗਿਆ, ਫਿਰ ਉਸ ਤੋਂ ਬਾਅਦ ਸੈਟੇਲਾਈਟ ਆ ਗਿਆ, ਸੋ ਬਿਜ਼ਨਸ ਬਹੁਤ ਵੱਡਾ ਹੋ ਗਿਆ।
ਹੂੰ ਹੂੰ
ਸੋ ਜਿਹੜੀ ਬਹੁਤ ਹੀ ਮਾੜੀ ਫਿਲਮ ਹੋਵੇ ਤੇ ਵੱਖਰੀ ਗੱਲ ਆ, ਨਹੀਂ ਤੇ ਜਿਹੜੀ ਥੀਏਟਰ 'ਚ ਨਹੀਂ ਚੱਲੀ ਉਹ ਇੰਟਰਨੈਟ ਤੇ, ਆਪਣਾ OTT ਤੇ, ਦੂਜੀਆਂ ਜਗ੍ਹਾ ਤੇ ਹਿੱਟ ਹੋ ਜਾਂਦੀ ਆ, ਉਹ ਕਾਫੀ ਉਹਦਾ ਹੋ ਜਾਂਦਾ।
OTT ਤੇ ਹਿੱਟ ਹੋ ਜਾਂਦੀ ਹੈ।
ਪਰ ਪ੍ਰੋਬਲਮ ਇਹ ਹੈ ਨਾ ਕਿ ਜਦੋਂ ਫਿਲਮ ਫਲਾਪ ਹੁੰਦੀ ਹੈ ਨਾ, ਤਾਂ ਤੁਹਾਡੀ ਟੀਮ ਤੁਹਾਡੇ ਨਾਲ ਖੜੀ ਨਹੀਂ ਹੁੰਦੀ।
ਹਾਂ।
ਸੋ ਉਹ ਇੱਕ ਬਹੁਤ ਮਾੜਾ ਕੰਮ ਹੋਇਆ ਅੱਜ ਦੇ ਦੌਰ 'ਚ। ਬਾਕੀ ਤੇ ਸਭ ਕੁਝ ਬਿਜ਼ਨਸ ਤੇ ਉੱਦਾਂ ਹੀ ਆ।
ਜੀ। ਅੱਛਾ ਰਤਨ ਔਲਖ ਸਾਹਿਬ, ਅਸੀਂ ਕੱਲ ਹੋਰ ਵੀ ਤੁਹਾਡੇ ਤੋਂ ਪੁੱਛਣੀ ਚਾਹਾਂਗੇ, ਇਨ ਫਿਊਚਰ ਆਉਣ ਵਾਲੇ ਸਮੇਂ 'ਚ ਕੋਈ film as a director produce ਕਰਨ ਜਾ ਰਹੇ ਹੋ, ਜਿਹਨੂੰ ਲੱਗਦਾ ਹੋਵੇ ਯਾਰ ਇਸ ਕਹਾਣੀ 'ਚ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਕੋਈ ਪਲਾਨ ਹੈ ਦਿਮਾਗ ਦੇ ਵਿੱਚ ਇੱਦਾਂ?
ਹਾਂਜੀ, ਮੈਂ ਦੇਖੋ ਪਹਿਲਾਂ ਵੀ ਜਿਹੜੀ ਮੈਂ ਫਿਲਮ ਬਣਾਈ ਸੀਗੀ, ਸਭ ਤੋਂ ਵੱਡੇ ਬਜਟ ਦੀ ਫਿਲਮ ਸੀਗੀ।
ਹੂੰ
ਅਕਸ਼ੇ ਕੁਮਾਰ ਉਹਦੇ 'ਚ ਗੈਸਟ ਵੀ ਸੀਗਾ, ਨਵੀਨ ਨਿਸ਼ਚਲ ਸੀ, ਦਾਰਾ ਭਾਜੀ ਸੀ, ਰਮਾ ਵਿੱਚ ਸੀ, ਵਿੰਦੂ ਸੀ, ਸ਼ਿਬਾ ਸੀ,
ਜੀ ਜੀ।
ਜਿੰਨੇ ਵੀ ਉਸ ਵੇਲੇ ਦੇ ਪੰਜਾਬੀ ਦੇ ਐਕਟਰ ਸੀ, ਆਲਮੋਸਟ ਸਾਰੇ ਸੀਗੇ ਵੱਡੇ, ਔਰ 1 ਕਰੋੜ ਦੀ ਫਿਲਮ ਬਣਾਈ ਸੀ।
ਹਾਂ। ਹਾਂ।
ਉਦੋਂ ਵੀ ਮੇਰੇ ਪ੍ਰੋਡਿਊਸਰ ਇੰਗਲੈਂਡ ਦੇ ਸੀਗੇ, ਲੇਕਿਨ ਅਸੀਂ ਫਿਲਮ ਪੰਜਾਬ 'ਚ ਬਣਾਈ ਸੀ।
ਅੱਛਾ। ਹਾਂ।
ਹੁਣ ਇੱਥੇ ਕੀ ਹੈ ਕਿ ਜਿਹੜਾ ਵੀ ਹੁੰਦਾ ਬਾਹਰ ਭੱਜ ਜਾਂਦਾ, ਸਬਸਿਡੀ ਆਈ। ਮੈਂ ਹੁਣ ਵੀ ਦੋ ਫਿਲਮਾਂ ਸ਼ੁਰੂ ਕਰਨੀਆਂ ਨੇ, ਪਰ ਮੈਂ ਦੋਨੋਂ ਪੰਜਾਬ 'ਚ ਹੀ ਬਣਾ ਰਿਹਾ।
ਜੀ। ਕੀ ਬਾਤ ਹੈ।
ਇੱਕ ਮੈਂ ਬਣਾ ਰਿਹਾ, that is a period of 1940s, part ਆਪਣਾ ਆਜ਼ਾਦੀ ਤੋਂ ਪਹਿਲਾਂ ਦੇ ਪੀਰੀਅਡ ਦੀ ਇੱਕ ਫਿਲਮ ਹੈ, ਬਹੁਤ ਵੱਡੀ ਫਿਲਮ ਹੈ।
ਜੀ। ਜੀ।
ਔਰ ਇੱਕ ਮੈਂ ਅੱਜ ਦੇ ਦੌਰ ਦੀ ਫਿਲਮ ਬਣਾ ਰਿਹਾ, ਜਿਹੜੀ ਐਕਸ਼ਨ ਫਿਲਮ ਹੈ।
ਜੀ। ਜੀ।
ਸੋ ਇਹ ਦੋ ਫਿਲਮਾਂ ਆ, ਮੈਨੂੰ ਲੱਗਦਾ ਕਿ ਮੈਂ ਆਪਣਾ ਇਹ ਜਿਹੜੀਆਂ ਦੋ ਫਿਲਮਸ ਨੇ, ਇਹ ਮੈਂ ਅਰਾਊਂਡ ਸਪਟੰਬਰ 'ਚ ਸ਼ੁਰੂ ਕਰਨੀ ਹੈ ਪਹਿਲੀ।
ਜੀ। ਜੀ।
ਸੋ 2025 ਚ ਦੋਵੇਂ ਲੱਗ ਜਾਣਗੀਆਂ।
Thank you Aulakh ਸਾਹਿਬ, ਤੁਸੀਂ ਆਪਣਾ ਅੱਜ ਕਿਉਂਕਿ ਸਮਾਂ ਬਹੁਤ ਘੱਟ ਸੀ ਤੁਹਾਡੇ ਕੋਲੇ, ਫਿਰ ਵੀ ਅਸੀਂ ਸਮਾਂ ਲਿਆ, ਤੁਹਾਡਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਤੁਹਾਨੂੰ ਸ਼ੁਭ ਕਾਮਨਾ ਦਿੰਦੇ ਹਾਂ ਤੁਹਾਡੇ ਆਉਣ ਵਾਲੇ ਪ੍ਰੋਜੈਕਟਾਂ ਦੀਆਂ, ਤੇ ਪ੍ਰਮਾਤਮਾ ਕਰੇ ਇਸੇ ਤਰ੍ਹਾਂ ਤੁਸੀਂ ਬੁਲੰਦੀਆਂ ਛੂੰਹਦੇ ਰਹੋ।
ਹਾਂਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ। ਮੈਂ ਤੁਹਾਡੇ ਸਟੂਡੀਓ ਆਉਣਾ ਸੀ, ਲੇਕਿਨ ਕਿਉਂਕਿ ਅੱਜ ਸਨੀ ਦਿਓਲ ਦੀ ਸ਼ੂਟਿੰਗ ਸੀ ਇੱਥੇ, ਇਸ ਕਰਕੇ ਮੈਨੂੰ ਇੱਥੇ ਰਹਿਣਾ ਪਿਆ।
ਹਾਂ ਜੀ।
ਤੇ ਅਗਲੀ ਵਾਰੀ ਕਿਤੇ ਤੁਹਾਡਾ ਮੌਕਾ ਲੱਗਾ ਤੇ ਤੁਹਾਡੇ ਸਟੂਡੀਓ ਆਵਾਂਗੇ, ਖੂਬ ਖੁੱਲ੍ਹ ਕੇ ਗੱਲਾਂ ਕਰਾਂਗੇ। ਅੱਜ ਤੇ ਅੱਧਾ ਦਿਮਾਗ ਉੱਧਰ ਆ, ਅੱਧਾ ਇੱਧਰ ਆ। ਤੁਹਾਡੇ ਸਾਹਮਣੇ ਸ਼ੂਟਿੰਗ ਚੱਲ ਰਹੀ ਹੈ ਸਾਰਾ ਕਰਕੇ, ਤੁਸੀਂ ਆਪਣਾ ਕੈਮਰਾ ਘੁਮਾਓਗੇ ਤੇ ਦੇਖੋ ਸਾਰਾ ਹਾਲੀ ਤੱਕ ਇੱਥੇ ਹੀ ਹੈ ਸਾਰਾ ਕੁਝ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ।
ਤੇ ਅਗਲੀ ਵਾਰੀ ਮਿਲਾਂਗੇ ਤੇ ਬਹੁਤ ਲੰਬੀਆਂ ਗੱਲਾਂ ਕਰਾਂਗੇ ਔਰ ਆਡੀਅੰਸ ਦੇ ਨਾਲ ਵੀ ਗੱਲਾਂ ਕਰਾਂਗੇ, ਉਹ ਗੱਲਾਂ ਜਿਹੜੀਆਂ ਉਹ ਜਾਣਨਾ ਚਾਹੁੰਦੇ ਨੇ ਔਰ ਆਪਾਂ ਨਹੀਂ ਕਰ ਸਕੇ।
ਹਾਂ, ਨਹੀਂ ਕਰ ਸਕੇ। ਜੀ
ਤੇ ਅਗਲੀ ਐਰਕਿਨ ਦੀ ਘੱਟ ਟਾਈਮ ਲਈ ਮਾਫੀ ਚਾਹੁੰਦਾ ਔਰ ਉੱਥੇ ਨਾ ਪਹੁੰਚਣ ਲਈ ਵੀ ਆਮ ਸੌਰੀ।
ਜੀ ਜੀ,
ਤੇ ਬਾਕੀ ਸਤਿ ਸ੍ਰੀ ਅਕਾਲ ਸਭ ਨੂੰ।
ਧੰਨਵਾਦ ਤੁਹਾਡਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੱਕ ਖਾਸ ਗੱਲਬਾਤ ਸੁਣੀ। ਅਗਲੇ ਹਫਤੇ ਕਿਸੇ ਹੋਰ ਫਨਕਾਰ ਨਾਲ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂਗੇ। ਉਮੀਦ ਕਰਦਾ ਇਸ ਪੇਸ਼ਕਸ਼ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਮੈਂ ਮੇਰੇ ਕੈਮਰਾ ਪਰਸਨ ਪ੍ਰਵੀਨ ਦੇ ਨਾਲ ਜਗਦੀਪ ਸਿੰਘ, Sky News Punjab, ਚੰਡੀਗੜ੍ਹ।